ਮੇਰਾ ਨਾਮ ਸੀਮਾ ਥੌਰ ਹੈ। ਮੈਂ ਸੁਰਜੀਤ ਕਲੋਨੀ ਮੋਰਿੰਡਾ ਦੀ ਰਹਿਣ ਵਾਲੀ ਹਾਂ। ਯੋਗਾ ਦਾ ਅਰਥ ਹੈ ਜੋੜਨਾ। ਇਸ ਰਾਹੀਂ ਅਸੀਂ ਮਨ, ਸਰੀਰ ਅਤੇ ਆਤਮਾ ਨੂੰ ਜੋੜ ਸਕਦੇ ਹਾਂ। ਯੋਗਾ ਦੇ ਨਾਲ ਰੋਗੀ ਇਨਸਾਨ ਆਪਣੀਆਂ ਬਿਮਾਰੀਆਂ ਨੂੰ ਠੀਕ ਕਰ ਸਕਦਾ ਹੈ ਅਤੇ ਇੱਕ ਤੰਦਰੁਸਤ ਇਨਸਾਨ ਮਾਨਸਿਕ ਅਤੇ ਸਰੀਰਕ ਬਿਮਾਰੀਆਂ ਤੋਂ ਦੂਰ ਰਹਿ ਸਕਦਾ ਹੈ।
ਮੇਰਾ ਨਾਮ ਪਰਮਜੀਤ ਕੌਰ ਹੈ। ਮੈਂ ਸੁਰਜੀਤ ਨਗਰ ਮੋਰਿੰਡਾ ਦੀ ਰਹਿਣ ਵਾਲੀ ਹਾਂ। ਸੀ.ਐੱਮ ਦੀ ਯੋਗਸ਼ਾਲਾ ਚੱਲ ਰਹੀ ਹੈ। ਮੈਂ ਉਸ ਯੋਗਸ਼ਾਲਾ ਦੀ ਸਟੂਡੈਂਟ ਹਾਂ। ਮੈਨੂੰ ਉਸ ਯੋਗਸ਼ਾਲਾ ਨਾਲ ਬਹੁਤ ਫਰਕ ਪਿਆ ਹੈ। ਮੈਂ ਡਿਪਰੈਸ਼ਨ ਦੀ ਮਰੀਜ਼ ਸੀ। ਮੈਂ ਘਰ ਵਿੱਚ ਇਕੱਲੀ ਰਹਿਣ ਨਾਲ ਬਹੁਤ ਜ਼ਿਆਦਾ ਦੁਖੀ ਸੀ। ਹੁਣ ਮੈਂ ਇਸ ਯੋਗਸ਼ਾਲਾ ਵਿੱਚ ਆਉਂਦੀ ਹਾਂ ਤੇ ਮੈਨੂੰ ਬਹੁਤ ਜ਼ਿਆਦਾ ਫਰਕ ਹੈ। ਸਾਡੇ ਟ੍ਰੇਨਰ ਜਗਦੀਪ ਸਿੰਘ ਜੀ ਹਨ, ਜੋ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਸਮਝਾਉਂਦੇ ਹਨ ਤੇ ਸਾਨੂੰ ਸਾਰਿਆਂ ਨੂੰ ਜਿਸ ਮੁਤਾਬਕ ਸਭ ਦੀ ਏਜ ਹੈ, ਉਸ ਮੁਤਾਬਕ ਯੋਗ ਕਰਾਉਂਦੇ ਹਨ।
ਸਾਡੇ ਟ੍ਰੇਨਰ ਬਹੁਤ ਵਧੀਆ ਨੇ, ਉਹਨਾਂ ਦਾ ਸੁਭਾਅ ਬਹੁਤ ਵਧੀਆ। ਹਰ ਤਰ੍ਹਾਂ ਦੀਆਂ ਬਿਮਾਰੀਆਂ ਦੇ ਰਿਲੇਟਡ ਉਹ ਸਾਨੂੰ ਯੋਗ ਸਿਖਾਉਂਦੇ ਨੇ, ਕਿਰਿਆਵਾਂ ਕਰਨ ਨੂੰ ਦੱਸਦੇ ਨੇ। ਇਸ ਕਲੋਨੀ ਵਿੱਚ ਰਹਿੰਦਿਆਂ ਪੰਦਰਾਂ ਸਾਲ ਹੋ ਗਏ। ਬਹੁਤ ਘਰ ਐਵੇਂ ਦੇ ਨੇ, ਬਹੁਤ ਮੈਂਬਰ ਇਹੋ ਜਿਹੇ ਜਿਨ੍ਹਾਂ ਨੂੰ ਅਸੀਂ ਨਹੀਂ ਸੀ ਜਾਣਦੇ। ਇਹ ਯੋਗਾ ਕਲਾਸ ਦੇ ਥਰੂ ਅਸੀਂ ਬਹੁਤ ਮੈਂਬਰਸ ਨੂੰ, ਨਵਿਆਂ ਨੂੰ ਜਾਣਨ ਲੱਗ ਗਏ ਹਾਂ।
ਯੋਗ ਕਰਨ ਨਾਲ ਸਾਨੂੰ ਸਰੀਰਕ ਤੇ ਮਾਨਸਿਕ ਤੌਰ ਨਾਲ ਬਹੁਤ ਜ਼ਿਆਦਾ ਰਿਲੈਕਸੇਸ਼ਨ ਮਿਲਦੀ ਹੈ। ਸਾਨੂੰ ਯੋਗ ਜ਼ਰੂਰ ਕਰਨਾ ਚਾਹੀਦਾ। ਸ੍ਰੀ ਭਗਵੰਤ ਮਾਨ ਸਾਹਿਬ ਜੀ ਦਾ ਬਹੁਤ ਸ਼ੁਕਰਗੁਜ਼ਾਰ ਕਰਦੀ ਹਾਂ, ਜਿਨ੍ਹਾਂ ਨੇ ਇਹ ਯੋਗਸ਼ਾਲਾ ਸ਼ੁਰੂ ਕੀਤੀ ਹੈ।
ਮਾਣਯੋਗ ਸ਼੍ਰੀ ਭਗਵੰਤ ਮਾਨ ਸਾਹਿਬ ਦਾ ਇਹ ਬਹੁਤ ਵਧੀਆ ਉਪਰਾਲਾ ਹੈ। ਇੱਕ ਵਾਰ ਫੇਰ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ।